Rakhdi ਵੇ ਵੀਰਾ ਤੇਰੇ ਗੁੱਟ ਤੇ ਮੈਂ ਬੰਨ੍ਹਣੀ, ਖੈਰ ਵੇ ਵੀਰਾ ਤੇਰੀ ਮੈਂ ਰੱਬ ਕੋਲੋਂ ਮੰਗਣੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਵਿੰਦਰ ਸਿੰਘ। ਅੱਜ ਦੀ ਇਸ ਰਚਨਾ ਦੇ ਵਿੱਚ ਆਪਾਂ ਗੱਲ ਕਰਾਂਗੇ ਭੈਣ ਭਰਾ ਦੇ ਗੂੜ੍ਹੇ ਰਿਸ਼ਤੇ ਬਾਰੇ। ਸੋ ਇਸ ਰੱਖੜੀ ਦੇ ਤਿਉਹਾਰ ਤੇ ਸਾਨੂੰ ਵਿਸ਼ੇਸ਼ ਤੌਰ ਤੇ ਰਚਨਾ ਲਿਖ ਕੇ ਭੇਜੀ ਹੈ ਨਿਰਮਲ ਕੌਰ ਕੋਟਲਾ ਅੰਮ੍ਰਿਤਸਰ ਤੋਂ। ਸੋ ਉਹਨਾਂ ਨੇ ਇਸ ਰਚਨਾ ਦੇ ਵਿੱਚ ਇੱਕ ਭੈਣ ਤੇ ਭਰਾ ਨੂੰ ਕਿਵੇਂ ਬਿਆਨ ਕੀਤਾ ਹੈ, ਖਾਸ ਤੌਰ ਤੇ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਇੱਕ ਭੈਣ ਜਿਸ ਦਾ ਭਰਾ ਰੱਬ ਨੂੰ ਪਿਆਰਾ ਹੋ ਜਾਂਦਾ ਹੈ, ਰੱਖੜੀ ਦੇ ਇਸ ਤਿਉਹਾਰ ਤੇ ਇੱਕ ਭੈਣ ਨੂੰ ਆਪਣੇ ਭਰਾ ਦੀ ਕਿਸ ਕਦਰ ਯਾਦ ਆਉਂਦੀ ਹੈ, ਕਿਵੇਂ ਉਸ ਦੀ ਘਾਟ ਮਹਿਸੂਸ ਹੁੰਦੀ ਹੈ, ਇਹ ਸਭ ਕੁਝ ਉਹਨਾਂ ਨੇ ਲਿਖ ਕੇ ਭੇਜਿਆ ਹੈ। ਕਿਉਂਕਿ ਦੋਸਤੋ, ਜਿਸ ਭੈਣ ਦਾ ਭਰਾ ਦੁਨੀਆ ਤੋਂ ਚਲਾ ਜਾਂਦਾ ਹੈ, ਉਹ ਭੈਣ ਸਦਾ ਲਈ ਆਪਣੇ ਬੂਹੇ ਤੇ ਖੜ੍ਹੀ ਆਪਣੇ ਭਰਾ ਨੂੰ ਉਡੀਕਦੀ ਹੈ। ਆਓ ਆਪਾਂ ਦੇਖਦੇ ਹਾਂ ਨਿਰਮਲ ਕੌਰ ਕੋਟਲਾ ਜੀ ਨੇ ਭੈਣ ਭਰਾ ਦੇ ਇਸ ਗਹਿਰੇ ਰਿਸ਼ਤੇ ਨੂੰ ਕਿਸ ਤਰ੍ਹਾਂ ਬਿਆਨ ਕੀਤਾ ਹੈ। ਕਹਿੰਦੇ, ਸੱਚੋ ਸੱਚ ਦੱਸ ਵੀਰਾ ਕਦੋਂ ਤੂੰ ਆਉਣਾ ਵੇ, ਰੀਝ ਏ ਮੇਰੀ ਕਿ ਬਰੂਹੀਂ ਤੇਲ ਚੋਵਾਂ ਵੇ। ਤੇਰੇ ਆਉਣ ਤੇ ਮੈਂ ਸੇਵੀਆਂ ਬਣਾਉਂਗੀ, ਕੁੱਟ-ਕੁੱਟ ਚੂਰੀ ਤੈਨੂੰ ਹੱਥੀਂ ਮੈਂ ਖਵਾਉਂਗੀ। ਰੱਖੜੀ ਵੇ ਵੀਰਾ ਤੇਰੇ ਗੁੱਟ ਤੇ ਮੈਂ ਬੰਨ੍ਹਣੀ, ਖੈਰ ਵੇ ਵੀਰਾ ਤੇਰੀ ਰੱਬ ਕੋਲੋਂ ਮੰਗਣੀ। ਘੁੱਟ-ਘੁੱਟ ਵੀਰਾ ਤੈਨੂੰ ਗਲ ਵੇ ਮੈਂ ਲਾਉਂਗੀ, ਹਰ ਇੱਕ ਰੀਝ ਵੀਰਾ ਤੇਰੀ ਮੈਂ ਪੁਗਾਉਂਗੀ। ਕਹਿੰਦੇ, ਹਾਏ ਮਾਂ ਜਾਏ ਕਿੱਥੇ ਲੁੱਕ ਕੇ ਬਹਿ ਗਿਓ, ਹਾਏ ਮਾਂ ਜਾਏ ਕਿੱਥੇ ਲੁੱਕ ਕੇ ਬਹਿ ਗਿਓ, ਸਦਾ ਲਈ ਅਲਵਿਦਾ ਕਿਉਂ ਮੈਨੂੰ ਕਹਿ ਗਿਓ। ਕਦੋਂ ਫੇਰ ਵੀਰਾ ਇੱਕ ਮਾਂ ਦੇ ਘਰ ਜੰਮੀਏ, ਕਦੋਂ ਫੇਰ ਵੀਰਾ ਇੱਕ ਮਾਂ ਦੇ ਘਰ ਜੰਮੀਏ, ਭੈਣ ਭਾਈ ਵਾਲੀ ਗੱਲ ਦੱਸ ਕਦ ਮੰਨੀਏ। ਸਾਉਣ ਮਹੀਨੇ ਤੇਰੀ ਬੜੀ ਯਾਦ ਆਈ ਵੇ, ਸਾਉਣ ਮਹੀਨੇ ਤੇਰੀ ਬੜੀ ਯਾਦ ਆਈ ਵੇ, ਜਿੰਦ ਮੇਰੀ ਤੇਰੇ ਬਾਝੋਂ ਸੱਚੀ ਕੁਰਲਾਈ ਵੇ। ਆਤਮ ਨੇ ਤਾਂ ਆਤਮਾ ਨੂੰ ਰੱਖਤਾ ਝੰਜੋੜ ਕੇ, ਆਤਮ ਨੇ ਤਾਂ ਆਤਮਾ ਨੂੰ ਰੱਖਤਾ ਝੰਜੋੜ ਕੇ, ਨਿਰਮਲ ਨੂੰ ਤੂੰ ਸੁੱਟ ਗਿਓ ਕਾਹਤੋਂ ਵੀਰਾ ਤੋੜ ਕੇ, ਨਿਰਮਲ ਨੂੰ ਤੂੰ ਸੁੱਟ ਗਿਓ ਕਾਹਤੋਂ ਵੀਰਾ ਤੋੜ ਕੇ। ਸੋ ਇਹ ਸੀ ਉਹ ਥੋੜ੍ਹੇ ਜਿਹੇ ਸ਼ਬਦ, ਜਿਹੜੇ ਕਿ ਸ਼ਬਦ ਭਾਵੇਂ ਥੋੜ੍ਹੇ ਨੇ ਪਰ ਅਹਿਸਾਸ ਬੜਾ ਵੱਡਾ ਬਿਆਨ ਕਰਦੇ ਨੇ। ਕਿਉਂਕਿ ਭਾਵੇਂ ਸਾਉਣ ਮਹੀਨਾ ਹੋਵੇ ਚਾਹੇ ਰੱਖੜੀ ਦਾ ਤਿਉਹਾਰ ਹੋਵੇ, ਬੜੀ ਤਾਂਘ ਹੁੰਦੀ ਹੈ ਭਰਾ ਨੂੰ ਮਿਲਣ ਦੀ। ਤੇ ਜਦੋਂ ਇੱਕ ਭਰਾ ਇੱਕ ਭੈਣ ਦੇ ਘਰ ਜਾਂਦਾ ਤਾਂ ਸੱਚਮੁੱਚ ਹੀ ਉਹਨੂੰ ਸਮਝ ਨਹੀਂ ਆਉਂਦਾ ਕਿ ਉਹਨੂੰ ਕਿੱਥੇ ਬਿਠਾਵੇ, ਕਿੱਥੇ ਉਠਾਵੇ, ਕਿਉਂਕਿ ਭਰਾ ਦੇ ਆਉਣ ਦਾ ਚਾਅ ਹੀ ਇੰਨਾ ਚੜ੍ਹਿਆ ਹੁੰਦਾ ਹੈ। ਪਰ ਫਿਰ ਵੀ ਅਸੀਂ ਇਸ ਕਵਿਤਾ ਦੇ ਵਿਸ਼ੇ ਮੁਤਾਬਕ ਇਹ ਮਹਿਸੂਸ ਕੀਤਾ ਹੈ ਕਿ ਇੱਕ ਭਰਾ ਦਾ ਭੈਣ ਲਈ ਬਹੁਤ ਵੱਡਾ ਦੁੱਖ ਹੁੰਦਾ ਹੈ। ਤੇ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਵੀ ਭੈਣ ਦਾ ਭਰਾ ਉਸ ਦੀਆਂ ਅੱਖਾਂ ਤੋਂ ਦੂਰ ਨਾ ਹੋਵੇ। ਕਿਉਂਕਿ ਦੋਸਤੋ, ਭੈਣਾਂ ਨੂੰ ਆਪਣੇ ਭਰਾਵਾਂ ਦਾ ਸਿਰਫ ਬੈਠਿਆਂ ਦਾ ਹੀ ਸਹਾਰਾ ਹੁੰਦਾ ਹੈ, ਭਾਵੇਂ ਉਹ ਕੁਝ ਵੀ ਨਾ ਕਰਨ, ਭੈਣਾਂ ਕਦੇ ਕਿਸੇ ਚੀਜ਼ ਦੀਆਂ ਭੁੱਖੀਆਂ ਨਹੀਂ ਹੁੰਦੀਆਂ। ਭਰਾ ਭੈਣਾਂ ਕੋਲ ਜਾਂਦੇ ਰਹਿਣ, ਮਿਲਦੇ ਰਹਿਣ, ਬਸ ਆਹੀ ਤਾਂਘ ਹੁੰਦੀ ਹੈ। ਇਸ ਤੋਂ ਵੱਧ ਕੇ ਭੈਣਾਂ ਨੂੰ ਹੋਰ ਕੋਈ ਭੁੱਖ ਨਹੀਂ ਹੁੰਦੀ। ਕਈ ਵਾਰ ਬਹੁਤੇ ਹਾਲਾਤ ਐਸੇ ਬਣ ਜਾਂਦੇ ਨੇ ਕਿ ਅਸੀਂ ਭੈਣਾਂ ਨਾਲੋਂ ਭਰਾ ਟੁੱਟ ਜਾਂਦੇ ਹਾਂ, ਕਿਸੇ ਕਾਰਨ ਕਰਕੇ ਅਸੀਂ ਵਖਰੇਵੇਂ ਪਾ ਲੈਂਦੇ ਹਾਂ, ਆਪਸ ਵਿੱਚ ਨਫ਼ਰਤ ਪਾ ਲੈਂਦੇ ਹਾਂ। ਪਰ ਆਹ ਅਲਫਾਜ਼ ਸੁਣ ਕੇ ਸ਼ਾਇਦ ਸਾਨੂੰ ਮਹਿਸੂਸ ਹੋਵੇ ਕਿ ਇੱਕ ਭੈਣ ਭਰਾ ਦਾ ਰਿਸ਼ਤਾ ਕੀ ਹੈ ਤੇ ਜਦੋਂ ਕੋਈ ਭਰਾ ਵਿਛੜ ਜਾਂਦਾ ਤਾਂ ਭੈਣ ਦੀ ਕੀ ਹਾਲਤ ਹੁੰਦੀ ਹੈ। ਇਸ ਕਰਕੇ ਆਓ ਜਿਉਂਦੇ ਜਾਗਦੇ ਅਸੀਂ ਆਪਸ ਵਿੱਚ ਭੈਣ ਭਰਾ ਦਾ ਪਿਆਰ ਨਾ ਟੁੱਟਣ ਦੇਈਏ।
ਹਮੇਸ਼ਾ ਹੀ ਇੱਕ ਭੈਣ ਭਰਾ ਬਾਰੇ ਸੋਚੇ ਤੇ ਇੱਕ ਭਰਾ ਭੈਣ ਬਾਰੇ, ਨਹੀਂ ਤੇ ਫਿਰ ਮੁੜ ਕੇ ਵੇਲਾ ਹੱਥ ਨਹੀਂ ਆਉਂਦਾ। ਸਾਡੇ ਕੋਲ ਕੇਵਲ ਤੇ ਕੇਵਲ ਦੁੱਖ ਰੋਣਾ ਹੀ ਰਹਿ ਜਾਂਦਾ ਹੈ, ਕਿਉਂਕਿ ਕਿਸੇ ਨੇ ਸੱਚ ਕਿਹਾ ਹੈ ਕਿ ਨਾਲ ਦੇ ਜੰਮੇ ਕਦੇ ਮੁੱਲ ਨਹੀਂ ਮਿਲਦੇ, ਕੁੱਲ ਚੀਜ਼ ਜਹਾਨ ਤੋਂ ਮੁੱਲ ਮਿਲ ਜਾਂਦੀ ਹੈ। ਆਓ ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।